ਰਹੀਮ ਖਾਂ ਤੇ ਕਾਜੀ ਕਰੀਮ ਖਾਂ ਨੇ ਬੜਾ ਪਿਆਰ ਕੀਤਾ ਪਾਤਸ਼ਾਹ ਨੂੰ। ਗੁਰਦੁਆਰਾ ਜਨਮ ਸਥਾਨ ਤੋਂ ਦੋ ਕੁ ਮੀਲ ਪੂਰਬ ਦਿਸ਼ਾ ਕਾਜੀ ਰਹੀਮ ਖਾਂ ਕਰੀਮ ਖਾਂ ਦਾ ਕਹਿੰਦੇ ਇੱਕ ਸੁੱਕਾ ਹੋਇਆ ਬਾਗ ਸੀ, ਬਹੁਤ ਵੱਡਾ ਬਾਗ ਸੀ। ਇਸ ਬਾਗ ਦੇ ਵਿੱਚ ਕਹਿੰਦੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕੁਝ ਸਮਾਂ ਬੈਠੇ ਸਨ। ਇਸ ਬਾਗ ਵਿੱਚ ਬੈਠੇ ਸਨ ਜਦੋਂ ਆਪ ਜੀ ਦੇ ਕਹਿੰਦੇ ਬੈਠਣ ਨਾਲ ਕਹਿੰਦੇ ਇਹ ਹਰਿਆ ਹੋ ਗਿਆ ਸੀ, ਹਰਿਆ ਭਰਿਆ ਇਹ ਬਾਗ ਸੁੱਕਿਆ ਹੋਇਆ ਸੀ, ਜਿਸ ਕਰਕੇ ਕਹਿੰਦੇ ਇਹ ਗੁਰੂ ਘਰ ਤੇ ਕਹਿੰਦੇ ਬਹੁਤ ਸਰਧਾ ਰੱਖਦੇ ਸਨ ਕਹਿੰਦੇ ਦੋਨੇ, ਰਹੀਮ ਖਾਂ ਤੇ ਕਰੀਮ ਖਾਂ ਬੜੀ ਸਰਧਾ ਰੱਖ ਸਰਧਾ ਰੱਖਦੇ ਸਨ। ਇਹਨਾਂ ਨੇ ਜਦ ਕਹਿੰਦੇ ਸਾਹਿਬਜ਼ਾਦੇ ਦੇ ਕਹਿੰਦੇ ਦਰਸ਼ਨ ਕਰਨ ਦਰਸ਼ਨ ਕੀਤੇ ਬਾਲ ਗੋਬਿੰਦ ਰਾਏ ਜੀ ਦੇ, ਇਹ ਬੜੇ ਪ੍ਰਸੰਨ ਹੋਏ। ਪ੍ਰਸੰਨ ਹੋ ਕੇ ਇਹ ਆਪਣਾ ਕਹਿੰਦੇ ਬਾਗ ਇਹਨਾਂ ਦੀ ਭੇਟਾ ਕਰ ਦਿੱਤਾ ਵੀ ਸੱਚੇ ਪਾਤਸ਼ਾਹ ਜੀ ਇਹ ਤੁਹਾਡਾ ਗਾ। ਇਹ ਬਾਗ ਹੁਣ ਗੁਰਦੁਆਰਾ ਜਨਮ ਸਥਾਨ ਦੇ ਕਹਿੰਦੇ ਗੁਰੂ ਕਾ ਬਾਗ ਦੇ ਨਾਲ ਗੁਰਦੁਆਰਾ ਸਾਹਿਬ ਪ੍ਰਸਿੱਧ ਹੈ ਪਟਨੇ ਸ਼ਹਿਰ ਦੇ ਵਿੱਚ, ਕਿਉਂਕਿ ਗੱਲ ਪਿਆਰ ਦੀ ਹੈ ਪਿਆਰੇ, ਉਹਨਾਂ ਦਾ ਪਿਆਰ ਸੀ ਗੁਰੂ ਪਾਤਸ਼ਾਹ ਦੇ ਨਾਲ, ਕਰੀਮ ਖਾਨ ਦਾ ਵੀ ਰਹੀਮ ਖਾਨ ਦਾ ਵੀ, ਕਿੰਨਾ ਪਿਆਰ ਬਣ ਗਿਆ। ਸਭ ਕੁਛ ਪਾਤਸ਼ਾਹ ਦੇ ਚਰਨਾਂ ਨੂੰ ਸੌਂਪ ਦਿੱਤਾ ਵੀ ਸੱਚੇ ਪਾਤਸ਼ਾਹ ਜੀ ਤੁਹਾਡਾ ਹੈਗਾ, ਇਹ ਜਗ੍ਹਾ ਤੁਹਾਡੀ ਹੈ, ਇਹ ਬਾਗ ਤੁਹਾਡਾ ਹੈਗਾ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕਹਿੰਦੇ ਪੰਜਾਬ ਗਿਆਨ ਲਗਭਗ ਕਹਿੰਦੇ ਇੱਕ ਸਾਲ ਹੋ ਗਿਆ ਸੀ ਅਨੰਦਪੁਰ ਸਾਹਿਬ ਵੱਲ। ਅਜੇ ਉਹਨਾਂ ਵੱਲੋਂ ਕਹਿੰਦੇ ਸਾਹਿਬਜ਼ਾਦੇ ਨੂੰ ਤੇ ਪਰਿਵਾਰ ਨੂੰ ਕਹਿੰਦੇ ਪੰਜਾਬ ਆਉਣ ਵਾਸਤੇ ਕਹਿੰਦੇ ਕੋਈ ਸੁਨੇਹਾ ਨਹੀਂ ਸੀ ਆਇਆ। ਤੇ ਬਾਲ ਗੋਬਿੰਦ ਰਾਏ ਜੀ ਬੜੇ ਉਤਾਵਲੇ ਸਨ ਵੀ ਕਦੋਂ ਕੋਈ ਚਿੱਠੀ ਆਵੇ, ਕਦੋਂ ਸੁਨੇਹਾ ਆਵੇ। ਇਸ ਕਰਕੇ ਸਾਹਿਬਜ਼ਾਦਾ ਮਾਤਾ ਨਾਨਕੀ ਦੇ ਨਾਲ ਕਹਿੰਦੇ ਸਲਾਹਾਂ ਕਰਦੇ ਰਹਿੰਦੇ ਸਨ। ਮਾਤਾ ਗੁਜਰ ਕੌਰ ਜੀ ਦੇ ਕੋਲ ਕਹਿੰਦੇ ਰਹਿੰਦੇ ਸਨ, ਮਾਤਾ ਜੀ ਕਦੋਂ ਚੱਲਾਂਗੇ ਆਪਾਂ ਪਿਤਾ ਜੀ ਦੇ ਕੋਲ?
ਉਹਨਾਂ ਨੂੰ ਮਿਲੀਏ, ਕਦੋਂ ਉਹਨਾਂ ਚਿੱਠੀ ਆਵੇਗੀ, ਕਦੋਂ ਹੁਕਮ ਆਵੇਗਾ। ਬੜੇ ਉਤਾਵਲੇ ਸਨ। ਪਰ ਅਜੇ ਤੱਕ ਕਹਿੰਦੇ ਪਿਤਾ ਜੀ ਵੱਲੋਂ ਕਹਿੰਦੇ ਸਾਨੂੰ ਕੋਈ ਸੁਨੇਹਾ ਨਹੀਂ ਆਇਆ। ਮਾਤਾ ਜੀ ਕਹਿ ਦਿੰਦੇ ਸਨ। ਪਿਤਾ ਜੀ ਕਹਿੰਦੇ ਸਨ, ਕਹਿੰਦੇ ਪੰਜਾਬ ਦੇ ਹਾਲ ਚਾਲ ਕਹਿੰਦੇ ਵੇਖ ਕੇ ਅਸੀਂ ਤੁਹਾਨੂੰ ਛੇਤੀ ਕਹਿੰਦੇ ਪੰਜਾਬ ਆਉਣ ਵਾਸਤੇ ਸੱਦ ਲਵਾਂਗੇ, ਪਰ ਕੀ ਕਾਰਨ ਹੈ ਅਜੇ ਤੱਕ ਕਹਿੰਦੇ ਸੱਦਿਆ ਨਹੀਂ ਹੈ। ਨਾਨਕ ਜੀ ਨੇ ਕਿ ਸਮਝਾਇਆ, ਕਹਿੰਦੇ ਪੰਜਾਬ ਦੇਸ਼ ਵਿੱਚ ਬੜੇ ਝਗੜੇ, ਉੱਥੇ ਸਾਡਾ ਸਰੀਕਾ ਬੜਾ ਈਰਖਾਵਾਦੀ ਹੋਣ ਕਰਕੇ ਦੁਖਦਾਈ ਹੈ। ਮਾਤਾ ਨਾਨਕੀ ਜੀ ਕਹਿਣ ਲੱਗੇ ਬਾਲ ਗੋਬਿੰਦ ਰਾਏ ਜੀ ਨੂੰ, ਜਿਹੜਾ ਆਪਣਾ ਸਰੀਕਾ ਹੈ ਉਹ ਬੜਾ ਈਰਖਾਵਾਦੀ ਹੈ, ਬੜੀ ਈਰਖਾ ਕਰਦੇ ਨੇ ਇੱਕ ਦੂਜੇ ਦੇ ਨਾਲ। ਇੱਥੇ ਅਸੀਂ ਬੜੇ ਸੁੱਖ ਸ਼ਾਂਤੀ ਦੇ ਨਾਲ ਵਸ ਰਹੇ ਹਾਂ। ਜਦ ਤੱਕ ਨੇ ਤੁਸੀਂ ਸਿਆਣੇ ਨਾ ਹੋ ਜਾਵੋ, ਵੱਡੇ ਨਾ ਹੋ ਜਾਵੋ, ਸਾਡਾ ਇੱਥੇ ਕਹਿੰਦੇ ਰਹਿਣਾ ਚੰਗਾ ਹੈ। ਇੱਥੋਂ ਦੀ ਸੰਗਤ ਸਰਧਾਵਾਨ ਹੈ ਅਤੇ ਮਸੰਦ ਸਾਡੇ ਹਰ ਪ੍ਰਕਾਰ ਦੀ ਕਹਿੰਦੇ ਆਗਿਆ ਮੰਨਦੇ ਨੇ, ਕਰ ਭੇਟਾ ਇਕੱਠੀ ਕਰਕੇ ਭੇਜਦੇ ਨੇ। ਸਾਨੂੰ ਪੰਜਾਬ ਜਾਣ ਦੀ ਕਹਿੰਦੇ ਵਿਚਾਰ ਨਹੀਂ ਕਰਨੀ ਚਾਹੀਦੀ। ਮਾਤਾ ਜੀ ਕਹਿਣ ਲੱਗੇ। ਗੁਰੂ ਜੀ ਨੇ ਕਿਹਾ ਕਿ ਮਾਤਾ ਜੀ, ਇੱਧਰ ਲੋਕ ਸਵਾਰਥੀ ਨੇ, ਜੇ ਕੰਮ ਹੋਵੇ ਤਾਂ ਕਹਿੰਦੇ ਸ਼ਰਧਾ ਧਾਰ ਲੈਂਦੇ ਨੇ, ਪਰ ਜੇ ਕੋਈ ਕੰਮ ਨਾ ਹੋਵੇ ਤਾਂ ਨੇੜੇ ਨਹੀਂ ਆਉਂਦੇ ਅਤੇ ਮਸੰਦ ਬੇਈਮਾਨ ਨੇ, ਇਹਨਾਂ ਤੇ ਭਰੋਸਾ ਕਰਨਾ ਠੀਕ ਨਹੀਂ ਹੈ। ਬਾਲ ਗੋਬਿੰਦ ਰਾਏ ਜੀ ਕਹਿਣ ਲੱਗੇ, ਇਹ ਗੁਰੂ ਕਾਰ ਭੇਟਾ ਇਕੱਠੀ ਕਰਕੇ ਬਹੁਤੀ ਆਪ ਖਾਂਦੇ ਨੇ ਤੇ ਆਪ ਥੋੜ੍ਹੀ ਨਾਮ ਮੰਤਰ ਕੇ ਸਾਨੂੰ ਭੇਜਦੇ ਨੇ। ਸਤਿਗੁਰੂ ਜੀ ਕਹਿਣ ਲੱਗੇ। ਸਾਹਿਬਜ਼ਾਦੇ ਦੀ ਕਹਿੰਦੇ ਗੱਲ ਸੁਣ ਕੇ ਕਹਿੰਦੇ ਮਾਤਾ ਜੀ ਨੇ ਆਖਿਆ ਕਿ ਬੇਟਾ, ਕਿ ਲਾਲ ਜੀ, ਮਸੰਦ ਬੜੇ ਇਮਾਨਦਾਰ ਨੇ, ਕਾਰ ਭੇਟਾ ਵਿੱਚ ਕਹਿੰਦੇ ਕੋਈ ਬੇ ਬੇਈਮਾਨੀ ਨਹੀਂ ਕਰਦੇ। ਤਦ ਗੁਰੂ ਜੀ ਨੇ ਕਹਿੰਦੇ ਮਸੰਦਾਂ ਦੇ ਬੇਈਮਾਨੀ ਮਾਤਾ ਜੀ ਨੂੰ ਕਹਿੰਦੇ ਦੱਸਣ ਵਾਸਤੇ ਕਹਿੰਦੇ ਢਾਕੇ ਦੇ ਇੱਕ ਮੁਖੀ ਮਸੰਦ ਬਲਾਕੀ ਦਾਸ ਨੂੰ ਕਹਿੰਦੇ ਹੁਕਮ ਭੇਜਿਆ। ਇੱਕ ਬਲਾਕੀ ਦਾਸ ਹੋਇਆ, ਢਾਕੀ ਦੇ ਰਹਿਣ ਵਾਲਾ। ਹੁਕਮ ਭੇਜਿਆ ਕਿ ਸਾਡੇ ਵਾਸਤੇ ਇੱਕ ਸੁੰਦਰ ਪਾਲਕੀ, ਜਿਸ ਨੂੰ ਕਹਿੰਦੇ ਸੱਤ ਸੌ ਤੋਲਾ ਕਹਿੰਦੇ ਸੋਨੇ ਦੇ ਲੱਗਿਆ ਹੋ ਲੱਗਿਆ ਹੋਵੇ, ਉਹ ਬਣਾ ਕੇ ਲਿਆ ਕੇ ਦੇਵੋ। ਪਾਤਸ਼ਾਹ ਜੀ ਨੇ ਹੁਕਮ ਕਰ ਦਿੱਤਾ ਬਲਾਕੀ ਦਾਸ ਨੂੰ। ਬਲਾਕੀ ਦਾਸ ਨੇ ਕਹਿੰਦੇ ਇਸ ਹੁਕਮ ਅਨੁਸਾਰ ਕਹਿੰਦੇ ਬੜੀ ਸੁੰਦਰ ਕਹਿੰਦੇ ਪਾਲਕੀ ਬਣਾ ਕੇ ਸਾਹਿਬਜ਼ਾਦੇ ਨੂੰ ਕਹਿੰਦੇ ਭੇਟਾ ਇਕੱਠੀ ਕਰਕੇ ਸੰਗਤਾਂ ਦੇ ਕੋਲੋਂ ਤੇ ਕਾਰੀਗਰਾਂ ਨੂੰ ਕਹਿੰਦੇ ਬਣਾਉਣੀ ਦੇ ਦਿੱਤੀ, ਪੈਸੇ ਦੇ ਦਿੱਤੇ। ਸੰਗਤ ਨੇ ਕਹਿੰਦੇ ਬਹੁਤ ਭੇਟਾਵਾਂ ਦਿੱਤੀਆਂ, ਮਾਇਆ ਦਿੱਤੀ ਤੇ ਮਾਇਆ ਬਹੁਤ ਇਕੱਠੀ ਹੋ ਗਈ। ਕਹਿੰਦੇ ਸਾਹਿਬਜ਼ਾਦੇ ਵਾਸਤੇ ਕਹਿੰਦੇ ਬਲਾਕੀ ਦਾਸ ਨੇ ਸੋਨੇ ਦੀ ਪਾਲਕੀ ਤਿਆਰ ਕਰਵਾਈ। ਪਾਲਕੀ ਨੂੰ ਵੇਖ ਕੇ ਕਹਿੰਦੇ ਮਾਤਾ ਜੀ ਨੇ ਕਿਹਾ ਕਿ ਬੇਟਾ ਤੁਸਾਂ ਵੇਖ ਲਿਆ ਇਹ ਮਸੰਦ ਕਿਤਨੇ ਚੰਗੇ ਤੇ ਆਗਿਆਕਾਰ ਨੇ, ਤੁਸੀਂ ਇਹਨਾਂ ਨੂੰ ਹੁਕਮ ਕੀਤਾ ਵੀ ਤੁਹਾਡੇ ਵਾਸਤੇ ਪਾਲਕੀ ਚਾਹੀਦੀ ਹੈ। ਵੇਖੋ ਇਹਨਾਂ ਨੇ ਕਿੰਨਾ ਛੇਤੀ ਵੇਖੋ ਤੁਹਾਡੇ ਵਾਸਤੇ ਪਾਲਕੀ ਤਿਆਰ ਕਰਵਾ ਕੇ ਲਿਆ ਦਿੱਤੀ। ਤੁਹਾਡੇ ਹੁਕਮ ਦੀ ਕਹਿੰਦੇ ਪਾਲਣਾ ਇਹਨਾਂ ਨੇ ਕਿਤਨੀ ਛੇਤੀ ਕੀਤੀ ਹੈਗੀ, ਪਰ ਤੁਸੀਂ ਕਹਿੰਦੇ ਸੀ ਬੇਈਮਾਨ ਨੇ। ਮਾਤਾ ਨਾਨਕੀ ਜੀ ਕਹਿਣ ਲੱਗੇ ਬਾਲ ਗੋਬਿੰਦ ਰਾਏ ਜੀ ਨੂੰ, ਤੇ ਤੁਸੀਂ ਇਹਨਾਂ ਨੂੰ ਬੇਈਮਾਨ ਕਹਿੰਦੇ ਸੀ। ਮਾਤਾ ਜੀ ਨੂੰ ਕਹਿੰਦੇ ਮਸੰਦਾਂ ਦੀ ਬੇਈਮਾਨੀ ਪ੍ਰਗਟ ਕਰਨ ਵਾਸਤੇ ਕਹਿੰਦੇ ਆਪ ਜੀ ਨੇ ਇੱਕ ਦਿਨ ਕਹਿੰਦੇ ਬਹੁਤ ਸਾਰੀਆਂ ਕਹਿੰਦੇ ਲੱਕੜਾਂ ਇਕੱਠੀਆਂ ਕੀਤੀਆਂ, ਸਿੰਘਾਂ ਦੇ ਕੋਲੋਂ, ਗੁਰਸਿੱਖਾਂ ਦੇ ਕੋਲੋਂ ਲੱਕੜਾਂ ਮੰਗਾਈਆਂ। ਮੰਗਾ ਕੇ ਉਹਨਾਂ ਉੱਤੇ ਕਹਿੰਦੇ ਸੁੰਦਰ ਪਾਲਕੀ ਰੱਖ ਕੇ ਕਹਿੰਦੇ ਅੱਗ ਲਵਾ ਦਿੱਤੀ, ਸਾੜ ਦਿੱਤੀ ਪਾਲਕੀ। ਤੇ ਮਾਤਾ ਜੀ ਹੈਰਾਨ ਸਨ, ਕਹਿੰਦੇ ਕਹਿੰਦੇ ਪੁੱਤਰ ਜੀ ਕੀ ਕਰ ਰਹੇ ਹੋ ਤੁਸੀਂ, ਇੰਨੀ ਮਹਿੰਗੀ ਪਾਲਕੀ ਸੋਨੇ ਦੀ ਤਿਆਰ ਕਰਵਾਈ ਆ ਤੁਹਾਡੇ ਵਾਸਤੇ, ਤੁਸੀਂ ਇਹਨੂੰ ਸਾੜੀ ਜਾ ਰਹੇ ਹੋ ਅੱਗ ਦੇ ਵਿੱਚ, ਇਹ ਕੀ ਕਰ ਰਹੇ ਹੋ? ਮਾਤਾ ਜੀ ਰੋਕਦੇ ਨੇ, ਪਰ ਸਤਿਗੁਰੂ ਜੀ ਕਹਿੰਦੇ ਨਹੀਂ ਮਾਂ, ਤੁਸੀਂ ਵੇਖੀ ਚੱਲਿਓ, ਇਸ ਗੱਲ ਵੱਲ ਧਿਆਨ ਦਿਓ। ਲੱਕੜਾਂ ਮੰਗਾ ਕੇ ਕਹਿੰਦੇ ਇੱਕ ਬਹੁਤ ਵੱਡੀ ਚਿਖਾ ਜੀ ਤਿਆਰ ਕਰਕੇ ਉਹਦੇ ਉੱਪਰ ਉਹ ਪਾਲਕੀ ਨੂੰ ਰੱਖਿਆ ਗਿਆ ਤੇ ਅੱਗ ਲਵਾ ਦਿੱਤੀ ਤੇ ਪਾਲਕੀ ਸਾੜ ਦਿੱਤੀ।
ਉਪਰੰਤ ਕਹਿੰਦੇ ਸੜੀ ਹੋਈ ਕਹਿੰਦੇ ਪਾਲਕੀ ਦੀ ਸੁਆਹ ਨੂੰ ਕਹਿੰਦੇ ਸਾਫ਼ ਕਰਕੇ ਉਸ ਵਿੱਚੋਂ ਕਹਿੰਦੇ ਸਿਉਨਾ ਵੱਖ ਕਰਕੇ ਜਦ ਕਹਿੰਦੇ ਤੁਲਾਇਆ ਗਿਆ, ਸਿਉਨਾ ਤੁਲਾਇਆ ਗਿਆ ਤਾਂ ਕੇਵਲ ਕਹਿੰਦੇ ਸੱਤਰ ਤੋਲੇ ਹੀ ਨਿਕਲਿਆ ਸਿਉਨਾ, ਤੇ ਬਾਕੀ ਸੌ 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 ਤੀਹ ਤੋਲੇ ਕਹਿੰਦੇ ਪਿੱਤਲ ਨਿਕਲਿਆ। ਅੱਧ ਤੋਂ ਜ਼ਿਆਦਾ ਪਿੱਤਲ ਪਾਇਆ ਪਿਆ ਸੀ। ਮਾਤਾ ਜੀ ਆਪ ਜੀ ਨੇ ਕਿਹਾ, ਮਾਤਾ ਜੀ ਨੂੰ ਦੱਸਿਆ ਕਿ ਤੁਹਾਡਾ ਕਹਿੰਦੇ ਸਭ ਤੋਂ ਵੱਡਾ ਇਤਵਾਰੀ ਮਸੰਦ ਆ। ਮਾਤਾ ਜੀ ਵੇਖੋ, ਤੁਸੀਂ ਕਹਿੰਦੇ ਸੀ ਬੜੇ ਚੰਗੇ ਨੇ। ਮਾਤਾ ਨਾਨਕ ਜੀ ਨੂੰ ਕਹਿਣ ਲੱਗੇ ਬਾਲ ਗੋਬਿੰਦ ਰਾਏ ਜੀ, ਮਾਂ ਦਾਦੀ ਜੀ ਆ ਵੇਖੋ, ਤੁਹਾਡਾ ਸਭ ਤੋਂ ਇਤਵਾਰੀ ਬੰਦਾ ਇਹ ਮਸੰਦ ਹੈਗਾ ਬਲਾਕੀ ਦਾਸ, ਜਿਸ ਨੇ ਕਹਿੰਦੇ ਗੁਰੂ ਕੀ ਕਾਰ ਭੇਟਾ ਦੇ ਵਿੱਚੋਂ ਕਹਿੰਦੇ ਸੱਤ ਸੌ ਕਹਿੰਦੇ ਤੋਲੇ ਦਾ ਮੁੱਲ ਘੱਟ ਕੇ ਪਾਲਕੀ ਨੂੰ ਕੇਵਲ ਕਹਿੰਦੇ ਦਸਵਾਂ ਹਿੱਸਾ ਹੀ ਕਹਿੰਦੇ ਸੱਤਰ ਤੋਲੇ ਹੀ ਕਹਿੰਦੇ ਲਾਇਆ ਗਾ। ਇਹ ਮਸੰਦ ਵੱਡੇ ਬੇਈਮਾਨ ਨੇ, ਇਹਨਾਂ ਤੇ ਭਰੋਸਾ ਕਰਨਾ ਠੀਕ ਨਹੀਂ ਹੈ। ਮਾਤਾ ਜੀ ਨੂੰ ਕਹਿਣ ਲੱਗੇ, ਮਾਂ ਦਾਦੀ ਜੀ ਇਹਨਾਂ ਤੇ ਭਰੋਸਾ ਨਾ ਕਰਿਓ ਕਦੇ ਭੁੱਲ ਕੇ ਵੀ। ਜਿਹੜਾ ਬੰਦਾ ਦਿਲ ਦਾ ਖੋਟਾ ਹੋਵੇ, ਦਿਲ ਦਾ ਮਾੜਾ ਹੋਵੇ, ਜ਼ਿੰਦਗੀ ਦੇ ਵਿੱਚ ਕਦੇ ਵੀ ਐਸੇ ਬੰਦੇ ਤੇ ਭਰੋਸਾ ਨਹੀਂ ਕਰਨਾ ਚਾਹੀਦਾ। ਇਹ ਬਚਨ ਨੇ ਪਿਆਰਿਓ ਮੇਰੇ ਪਾਤਸ਼ਾਹ ਦੇ। ਜਿਹੜਾ ਬੰਦਾ ਤੁਹਾਡਾ ਵਿਰੋਧੀ ਹੈਗਾ, ਉਹ ਤੇ ਕਦੇ ਵੀ ਜ਼ਿੰਦਗੀ ਦੇ ਵਿੱਚ ਭਰੋਸਾ ਨਾ ਕਰੋ। ਤੁਹਾ- ਤੁਹਾਡੇ ਕੋਲ ਚਾਹੇ ਖੰਡ ਬਣ ਜੇ, ਮਿੱਠਾ ਬਣ ਜੇ, ਜੋ ਮਰਜ਼ੀ ਬਣੀ ਜਾਵੇ, ਪਰ ਉਹ ਤੇ ਇਤਵਾਰੀ ਨਹੀਂ ਕਰਨੀ ਚਾਹੀਦੀ। ਪਤਾ ਨਹੀਂ ਕਿਹੜੇ ਵੇਲੇ ਕੀ ਕਰਦੇ। ਤੇ ਮਾਤਾ ਜੀ ਤੁਸੀਂ ਵੇਖੋ ਕਿ ਇਹਨੂੰ ਕਿੰਨਾ ਚੰਗਾ ਸਮਝਦੇ ਸੀ ਇਸ ਬਲਾਕੀ ਦਾਸ ਨੂੰ, ਇਹ ਤਾਂ ਬੜਾ ਚੰਗਾ ਮਸੰਦ ਹੈਗਾ, ਇਹ ਤਾਂ ਬੜੀ ਸੇਵਾ ਕਰਦਾ ਹੈਗਾ। ਤੇ ਗੱਲ ਸੇਵਾ ਦੀ ਨਹੀਂ, ਅੰਦਰਲਾ ਮਨ ਵੇਖੋ ਇਹਦਾ ਕਿੱਦਾਂ ਦਾ ਗਾ, ਬੇਈਮਾਨ ਅੰਦਰੋਂ। ਦੁਨੀਆ ਅਸੀਂ ਬਾਹਰੋਂ ਵੇਖਦੇ ਹਾਂ ਪਿਆਰਿਓ ਵੀ ਚੰਗਾ ਗਾ, ਇਹਦੀ ਮਿ- ਬੋਲੀ ਬੜੀ ਮਿੱਠੀ ਆ, ਬੜਾ ਚੰਗਾ ਬੋਲਦਾ ਗਾ, ਪਰ ਨਹੀਂ, ਪਰ ਸਤਿਗੁਰੂ ਜੀ ਅੰਦਰੋਂ ਵੇਖਦੇ ਨੇ।
ਇੱਥੇ ਲੋਕ ਉੱਪਰ ਉੱਪਰੋਂ ਬੜੇ ਚੰਗੇ ਬਣਦੇ ਨੇ, ਧਰਮੀ ਬਣਦੇ ਨੇ ਪਿਆਰਿਓ, ਵਿਖਾਵਾ ਬੜਾ ਕਰਦੇ ਨੇ ਵੀ ਮੇਰੇ ਜਿੰਨੀ ਤਾਂ ਬਾਣੀ ਕੋਈ ਨਹੀਂ ਪੜ੍ਹਦਾ, ਮੈਂ ਦੋ ਵਜੇ ਉੱਠ ਕੇ ਇੰਨੀਆਂ ਦਾ ਬਾਣੀਆਂ ਦਾ ਨਿਤਨੇਮ ਕਰਦਾਂਗਾ, ਮੈਂ ਗੁਰੂ ਘਰ ਜਾ ਕੇ ਸੇਵਾ ਕਰਦਾ, ਮੰਦਰ ਜਾਂਦਾ, ਮਸਜਿਦ ਜਾਂਦਾ, ਮੈਂ ਸੇਵਾ ਕਰਦਾਂਗਾ। ਬੜੇ ਲੋਕ ਨੇ ਇੱਦਾਂ ਦੇ ਜਿਹੜੇ ਵਿਖਾਵਾ ਕਰਦੇ ਨੇ। ਪਰ ਇਸੇ ਬੰਦਿਆਂ ਤੋਂ ਬਚਣਾ ਚਾਹੀਦਾ, ਖਤਰਨਾਕ ਹੁੰਦੇ ਨੇ, ਬੇਈਮਾਨ ਹੁੰਦੇ ਨੇ ਅੰਦਰੋਂ। ਤੇ ਮਾਤਾ ਨਾਨਕੀ ਜੀ ਨੂੰ ਕਹਿਣ ਲੱਗੇ, ਮਾਂ ਦਾਦੀ ਤੁਸੀਂ ਤਾਂ ਬੜੇ ਇਹਨਾਂ 'ਚ ਇਤਬਾਰ ਕਰਦੇ ਸੀ ਵੀ ਤਾਂ ਬੜੇ ਚੰਗੇ ਨੇ ਮਸੰਦ, ਪਰ ਤੁਹਾਨੂੰ ਪਤਾ ਨਹੀਂ ਮਾਤਾ ਜੀ ਤੁਸੀਂ ਭੋਲੇ ਹੋ, ਮੈਂ ਇਹਨਾਂ ਨੂੰ ਵੇਖ ਲਿਆ, ਇਹ ਅੰਦਰੋਂ ਬੇਈਮਾਨ ਨੇ, ਉੱਪਰੋਂ ਮਿੱਠੇ ਨੇ, ਤੁਸੀਂ ਇਹਨਾਂ 'ਤੇ ਇਤਬਾਰੀ ਕਰ ਲਈ, ਪਰ ਵੇਖੋ ਪਾਲਕੀ ਨੂੰ ਸੱਤਰ ਤੋਲੇ ਸੋਨਾ ਲਾਇਆ ਇਹ ਮਸੰਦਾਂ ਨੇ। ਗੁਰੂ ਘਰ ਪੇਟਾ ਦੇ ਵਿੱਚੋਂ ਕਹਿੰਦੇ ਸੱਤ ਸੌ ਕਹਿੰਦੇ ਤੋਲੇ ਦਾ ਕਹਿੰਦੇ ਮੁੱਲ ਘਟਾ ਕੇ ਪਾਲਕੀ ਨੂੰ ਕੇਵਲ ਕਹਿੰਦੇ ਦਸਵਾਂ ਹਿੱਸਾ ਸੱਤਰ ਤੋਲੇ ਕਹਿੰਦੇ ਲਾਇਆਗਾ ਤੇ ਬਾਕੀ ਆਪ ਰੱਖ ਗਏ। ਇਹ ਬੜੇ ਬੇਈਮਾਨ ਨੇ, ਇਹ ਖੋਟੇ ਨੇ, ਇਹਨਾਂ ਤੇ ਕਦੇ ਵੀ ਇਤਬਾਰੀ ਨਾ ਕਰੋ। ਇਹ ਪਟਨੇ ਸ਼ਹਿਰ ਦੀ ਗੱਲ ਆ ਪਿਆਰੇ, ਹਾਲੇ ਅਨੰਦਪੁਰ ਸਾਹਿਬ ਆਏ ਨਹੀਂ ਬਾਲ ਗੋਬਿੰਦ ਰਾਏ ਜੀ। ਜਦੋਂ ਮਾਤਾ ਜੀ ਨੂੰ ਕਹਿੰਦੇ ਸਾਰੀ ਗੱਲ ਦੱਸੀ, ਮਾਤਾ ਨਾਨਕੀ ਜੀ ਤੇ ਮਾਤਾ ਗੁਜਰ ਕੌਰ ਵੀ ਹੈਰਾਨ ਹੋ ਗਏ ਵੀ ਗੱਲ ਠੀਕ ਆ, ਅਸੀਂ ਤਾਂ ਇਹਨਾਂ ਦੇ ਉੱਪਰ ਬੜਾ ਇਤਬਾਰ ਕਰਦੇ ਸੀ, ਇੰਨੇ ਮਾੜੇ ਨੇ, ਇਹ ਤਾਂ ਸੇਵਾ ਬੜੀ ਕਰਦੇ ਸੀ, ਪਰ ਇਹਨਾਂ ਦੇ ਮਨ ਦਾ ਕੀ ਪਤਾ ਸੀ ਵੀ ਇੰਨੇ ਬੇਈਮਾਨ ਨਿਕਲਣਗੇ। ਬਾਲ ਗੋਬਿੰਦ ਰਾਏ ਜੀ ਕਹਿਣ ਲੱਗੇ, ਮਾਂ ਤੁਹਾਨੂੰ ਨਹੀਂ ਪਤਾ, ਮੈਂ ਸਮਝ ਗਿਆ ਇਹਨਾਂ ਦੀ ਰਮਜ ਨੂੰ, ਕਿਉਂਕਿ ਸੰਗਤ ਭੋਲੀ ਹੁੰਦੀ ਆ, ਉਹ ਗੁਰੂ ਨਾਨਕ ਪਾਤਸ਼ਾਹ ਦੇ ਘਰ ਵਾਸਤੇ ਮਾਇਆ ਦਿੰਦੀ ਹੈਗੀ, ਗੁਰੂ ਨਾਨਕ ਪਾਤਸ਼ਾਹ ਦੇ ਘਰ ਵਾਸਤੇ ਹਰ ਇੱਕ ਦਿੰਦਾ ਗਾ, ਭੇਟਾਵਾਂ, ਕੋਈ ਮਾਇਆ ਦਿੰਦਾ, ਕੋਈ ਕੁਝ ਦਿੰਦਾ ਗਾ। ਉਹ ਮਸੰਦਾਂ ਨੂੰ ਨਹੀਂ ਦਿੰਦੀ, ਉਹ ਗੁਰੂ ਨਾਨਕ ਪਾਤਸ਼ਾਹ ਦੇ ਘਰ ਨੂੰ ਵੇਖ ਕੇ ਦਿੰਦੇ ਨੇ। ਪਰ ਇਹ ਅੰਦਰੋਂ ਖੋਟੇ ਨੇ, ਬੇਈਮਾਨ ਨਿਕਲ ਗਏ, ਕਿਉਂਕਿ ਮਾਇਆ ਵੱਡੇ ਵੱਡਿਆਂ ਨੂੰ ਹੀ ਮੱਤ ਮਾਰ ਦਿੰਦੀ ਆ। ਸਿਉਨਾ ਹੋਇਆ, ਚਾਂਦੀ ਹੋਇਆ, ਮਾਇਆ ਹੋਈ।
ਮਾਇਆ ਕਿਹਨੂੰ ਕਹਿੰਦੇ ਨੇ ਪਿਆਰਿਓ? ਕੱਲੀ ਕਾਗਜ਼ਾਂ ਦੀ ਮਾਇਆ ਨੂੰ ਨਹੀਂ ਕਹਿੰਦੇ, ਜਿਹਦੇ ਕਰਕੇ ਸਾਨੂੰ ਰੱਬ ਵਿਸਰਦਾ, ਰੱਬ ਭੁੱਲਦਾ ਗਾ, ਜਿਹਦੇ ਕਰਕੇ ਸਾਡਾ ਮਨ ਬੇਈਮਾਨ ਹੁੰਦਾ ਗਾ, ਡੋਲਦਾ ਗਾ, ਉਹ ਹਰ ਇੱਕ ਚੀਜ਼ ਮਾਇਆ ਗੀ। ਚਾਹੇ ਉਹਦੀ ਸੋਨਾ ਲਾ ਲਓ, ਚਾਂਦੀ ਲਾ ਲਓ, ਪੁੱਤਰ ਧੀਆਂ ਲਾ ਲਓ, ਪਰਿਵਾਰ ਲਾ ਲਓ, ਪਦਾਰਥ ਲਾ ਲਓ, ਉਹ ਮਾਇਆ ਗੀ, ਉਹ ਮਾਇਆ ਦਾ ਰੂਪ ਹੀ ਆ, ਜਿਹਦੇ ਕਰਕੇ ਸਾਡਾ ਮਨ ਬੇਈਮਾਨ ਹੁੰਦਾ ਗਾ। ਬੜੇ ਲੋਕ ਨੇ ਇੱਦਾਂ ਦੇ ਜਿਹੜੇ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਆ ਕੇ ਬੇ ਬੇਈਮਾਨੀਆਂ ਕਰਦੇ ਨੇ, ਉੱਪਰੋਂ ਚੰਗੇ ਬਣਦੇ ਨੇ ਪਿਆਰੇ, ਉਹ ਵੇਖਣ ਨੂੰ ਬੜੇ ਚੰਗੇ ਹੁੰਦੇ ਨੇ ਵੀ ਤਾਂ ਸੇਵਾ ਬਹੁਤ ਕਰਦਾ ਗਾ, ਬਾਣੀ ਬਹੁਤ ਪੜ੍ਹਦਾ ਗਾ, ਪਰ ਨਹੀਂ, ਸਤਿਗੁਰੂ ਜੀ ਅੰਦਰੋਂ ਵੇਖਦੇ ਨੇ। ਇੱਥੇ ਵਿਖਾਵਾ ਨਹੀਂ, ਗੁਰੂ ਅੰਦਰੋਂ ਮਨ ਵੇਖਦਾ ਵੀ ਸਾਫ਼ ਹੈ ਹਰ ਇੱਕ ਪ੍ਰਤੀ। ਜੇ ਅੰਦਰੋਂ ਮਨ ਨਹੀਂ ਸਾਫ਼ ਕਰਨ ਯਾਦ ਰੱਖੀ, ਤੂੰ ਗੁਰੂ ਨੂੰ ਨਹੀਂ ਪਾ ਸਕਦਾ, ਤੈਨੂੰ ਗੁਰੂ ਮਿਲ ਹੀ ਨਹੀਂ ਸਕਦਾ। ਜੇ ਰੱਬ ਨੂੰ ਪਾਉਣਾ ਚਾਹੁੰਦਾ ਗਾ ਤਾਂ ਕਰ ਸਭਨਾਂ ਨੂੰ ਪਿਆਰ, ਰੱਬ ਨੂੰ ਪਾਉਣਾ ਚਾਹੁੰਦਾ ਤਾਂ ਕਰ ਸਭਨਾਂ ਨੂੰ ਪਿਆਰ, ਦੂਸਰੇ ਨੂੰ ਮਾੜਾ ਕਹਿਣ ਵਾਲਿਆ ਪਹਿਲਾਂ ਆਪਣਾ ਆਪ ਸਵਾਰ। ਦੂਜੇ ਨੂੰ ਮਾੜਾ ਕਹਿਣਾ ਫਿਰਦਾ, ਪਹਿਲਾਂ ਆਪਣੇ ਆਪ ਨੂੰ ਤਾਂ ਸਵਾਰਨਾ ਕਰ, ਮਨ ਨੂੰ ਸਾਫ਼ ਤਾਂ ਕਰ। ਜੇ ਰਾਣੀ ਮੈਣੀ ਦਾ ਮਨ ਸਾਫ਼ ਤੀ, ਇੱਕ ਗੱਲ ਆ ਪਿਆਰੇ, ਰਾਣੀ ਮੈਣੀ ਦਾ ਮਨ ਸਾਫ਼ ਤੀ ਕਿ ਨਾ, ਤੇ ਬਾਲ ਗੋਬਿੰਦ ਰਾਏ ਜੀ ਪਹੁੰਚ ਗਏ, ਫਿਰ ਦਰਸ਼ਨ ਦਿੱਤੇ ਜਾ ਕੇ। ਕੱਲੇ ਦਰਸ਼ਨ ਹੀ ਨਹੀਂ ਦਿੱਤੇ, ਉਹਨੂੰ ਦੂਸਰੀ ਮਾਂ ਸਮਝੇ ਆਪਣਾ। ਉਹਨੂੰ ਕਿਹਾ ਵੀ ਮਾਂ, ਤੂੰ ਕਹਿੰਦੀ ਸੀ ਵੀ ਮੇਰੇ ਵਰਗਾ ਪੁੱਤ ਹੋਵੇ, ਤੇਰੀ ਸੋਚ ਤੀ। ਉਹ ਕਹਿੰਦੀ ਹਾਂ ਮੈਂ ਕਹਿੰਦੀ ਸੀ, ਪਰ ਮੇਰੇ ਵਰਗਾ ਮੈਂ ਹੀ ਆ, ਮੇਰੇ ਵਰਗਾ ਕੋਈ ਦੂਜਾ ਨਹੀਂ ਹੈ। ਠੀਕ ਆ, ਜਿਹੜੀ ਮਾਂ ਦੇ ਕੁੱਖ ਤੋਂ ਮੈਂ ਜਨਮ ਲਿਆ ਉਹ ਤਾਂ ਮੇਰੀ ਮਾਂ ਹੈਗੀ ਆ, ਪਰ ਦੂਸਰੀ ਮਾਂ ਤੂੰ ਆ ਮੇਰੀ, ਅੱਜ ਤੋਂ ਮੈਂ ਤੈਨੂੰ ਮਾਂ ਬਣਾਇਆ ਦਿਲੋਂ, ਤੂੰ ਬਣ ਕੇ ਰਵੀਂ। ਰਾਣੀ ਮੈਣੀ ਫਿਰ ਬਣ ਕੇ ਵੀ ਰਹੀ ਪਿਆਰਿਓ, ਜਿੰਨਾ ਚਿਰ ਸਵਾਸ ਰਹੇ ਕਿ ਨਾ ਸਰੀਰ ਵਿੱਚ, ਜਿਹੜੀ ਪਾਤਸ਼ਾਹ ਨੇ ਜਾਣ ਵੇਲੇ ਕਿ ਨਾ ਉਹਨੂੰ ਕਟਾਰ ਮੋਜੇ ਤਸਵੀਰ ਦਿੱਤੀ ਸੀ, ਉਹਦਾ ਬੜਾ ਅਦਬ ਰੱਖਦੀ ਸੀ, ਸਤਿਕਾਰ ਕਰਦੀ ਸੀ, ਹਰ ਵੇਲੇ ਪਾਤਸ਼ਾਹ ਨੂੰ ਯਾਦ ਰੱਖਦੀ, ਜਦੋਂ ਵੀ ਵੇਖੋ ਯਾਦ ਕਰਨਾ ਦਰਸ਼ਨ ਹੋ ਜਾਂਦੇ ਸੀ ਉਹਨੂੰ, ਕਿਉਂਕਿ ਅੰਦਰੋਂ ਮਨ ਸਾਫ਼ ਹੋ ਗਿਆ। ਹੁਣ ਸ਼ਿਵਦੱਤ ਪੰਡਤ ਦੀ ਗੱਲ ਕਰੀਏ, ਉਹਨੂੰ ਕਿੰਨਾ ਟਾਈਮ ਹੋ ਗਿਆ ਸੀ ਵੇਖੋ, ਗੰਗਾ ਦੇ ਘਾਟ ਦੇ ਉੱਪਰ ਜਾਂਦੇ ਨੂੰ ਕਿੰਨੇ ਸਾਲ ਬੀਤ ਗਏ ਸੀ, ਰਾਮ ਰਾਮ ਕਰਦੇ ਨੂੰ।
ਪਰ ਅੰਦਰੋਂ ਮਨ ਉਹਦਾ ਬਦਲਿਆ, ਸੋਚ ਬਦਲੀ। ਰੱਬ ਦੂਰ ਨਹੀਂ, ਕਹੇ ਰਵਿਦਾਸ ਹਾਥ ਪੈ ਨੇਰੇ। ਸਤਿਗੁਰੂ ਜੀ ਬਾਣੀ ਵਿੱਚ ਉਹ ਰੱਬ ਦੂਰ ਨਹੀਂ ਤੇਥੋਂ, ਉਹ ਤਾਂ ਹੱਥਾਂ ਤੋਂ ਵੀ ਨੇੜੇ ਹੈਗਾ, ਪਰ ਤੂੰ ਦੂਰ ਸਮਝਦਾਗਾ। ਤੇਥੋਂ ਦੂਰ ਕਿਉਂ ਹੋ ਗਿਆ? ਰੱਬ ਤੇਥੋਂ ਦੂਰ ਨਹੀਂ, ਪਰ ਤੇਰਾ ਵੀ ਕਸੂਰ ਨਹੀਂ। ਕੋਈ ਸ਼ਾਇਰ ਕਹਿੰਦਾਗਾ, ਰੱਬ ਤੇਥੋਂ ਦੂਰ ਨਹੀਂ ਪਰ ਤੇਰਾ ਵੀ ਕਸੂਰ ਨਹੀਂ, ਜਿਹੜੀ ਅੱਖ ਨਾਲ ਵੇਖਣਾ ਸੀ ਉਹਦੇ ਵਿੱਚ ਨੂਰ ਨਹੀਂ। ਕਹਿੰਦੇ ਜਿਹੜੀ ਅੱਖ ਦੇ ਨਾਲ ਕਹਿੰਦੇ ਰੱਬ ਦੇ ਦਰਸ਼ਨ ਕਰਨੇ ਸੀ ਉਹਦੇ ਵਿੱਚ ਨੂਰ ਤਾਂ ਹੈ ਹੀ ਨਹੀਂ, ਵਿਰਾਗ ਤਾਂ ਹੈ ਹੀ ਨਹੀਂ, ਪ੍ਰੇਮ ਤਾਂ ਹੈ ਹੀ ਨਹੀਂ, ਨਫ਼ਰਤ ਦਾ ਭਰਿਆ ਪਿਆ ਗਾ ਮਨ, ਈਰਖਾ ਦਾ ਭਰਿਆ ਪਿਆ, ਨਿੰਦਿਆ ਚੁਗਲੀ ਦੇ ਨਾਲ ਤਾਂ ਮਨ ਭਰਿਆ ਪਿਆ ਗਾ। ਤੇ ਰੱਬ ਨੂੰ ਪਾਉਣਾ ਚਾਹੁੰਦਾ, ਐ ਰੱਬ ਥੋੜ੍ਹੀ ਮਿਲਦਾ ਗਾ। ਸ਼ਿਵਦੱਤ ਪੰਡਤ ਦੀ ਵੀ ਕੋਈ ਸੋਚ ਬਦਲੀ, ਉਹਨੇ ਮਨ ਵਿੱਚ ਪ੍ਰਣ ਕਰ ਲਿਆ ਵੀ ਮੈਂ ਬਾਲ ਗੋਬਿੰਦ ਰਾਏ ਜੀ ਨੂੰ ਤਾਂ ਮੰਨਾਂਗਾ ਜਿਨ੍ਹਾਂ ਦੇ ਵਿੱਚ ਮੈਨੂੰ ਰਾਮਚੰਦਰ ਜੀ ਦੇ ਇੱਕ ਵਾਰੀ ਦਰਸ਼ਨ ਹੋ ਜਾਣ। ਬਸ ਮਨ ਬਦਲਿਆ। ਜਿੱਦਾਂ ਹੀ ਉਹਦਾ ਮਨ ਬਦਲਿਆ ਪਿਆਰੇ, ਫਿਰ ਸਮਾਂ ਲੱਗਿਆ ਨਹੀਂ, ਫਿਰ ਸੱਚੀਓ ਫਿਰ ਬਾਲ ਗੋਬਿੰਦ ਰਾਏ ਦੇ ਵਿੱਚੋਂ ਉਹਨੂੰ ਰਾਮਚੰਦਰ ਜੀ ਦੇ ਦਰਸ਼ਨ ਹੋਏ ਪ੍ਰਤੱਖ, ਫੇਰ ਚਰਨਾਂ ਤੇ ਢਹਿਆ ਸੀ ਪੰਡਤ ਸ਼ਿਵਦੱਤ। ਫਿਰ ਐਸਾ ਢਹਿਆ, ਸੱਚੇ ਪਾਤਸ਼ਾਹ ਜੀ ਮੈਨੂੰ ਆਪਣਾ ਬਣਾ ਲਓ, ਮੈਂ ਤੁਹਾਡਾ ਹਾਂਗਾ। ਛੱਡਤਾ ਸਭ ਕੁਛ, ਸਿੱਖ ਬਣ ਗਿਆ ਪਾਤਸ਼ਾਹ ਦਾ, ਚਰਨਾਂ ਤੇ ਢਹਿ ਪਿਆ, ਮਹਾਰਾਜ ਆਪਣਾ ਬਣਾ ਲਓ। ਫਿਰ ਬਣਾਇਆ ਵੀ। ਕਿੰਨੇ ਸਾਲ ਹੋ ਗਏ ਤੇ ਵੇਖੋ ਗੰਗਾ ਦੇ ਘਾਟ ਤੇ ਜਾਂਦੇ ਨੂੰ। ਇਸੇ ਕਰਕੇ ਸਾਡਾ ਕਸੂਰ ਨਹੀਂ, ਜਿਹੜੀ ਅੱਖ ਨਾਲ ਵੇਖਣਾ ਤੇ ਉਹਦੇ ਵਿੱਚ ਨੂਰ ਹੀ ਨਹੀਂ ਪਿਆਰਿਓ, ਉਹ ਤਾਂ ਖਤਮ ਹੋਇਆ ਪਿਆ। ਪ੍ਰੇਮ ਤਾਂ ਹੈ ਹੀ ਨਹੀਂ ਸਾਡੇ ਵਿੱਚ। ਅਸੀਂ ਤਾਂ ਈਰਖਾਵਾਦੀ ਹਾਂ, ਇੱਕ ਦੂਜੇ ਨਾਲ ਈਰਖਾ ਕਰਨ ਵਾਲੇ ਰਹਿ ਗਏ ਬਸ। ਉਹ ਅੱਗੇ ਕਿਉਂ ਲੰਘ ਗਿਆ, ਉਹ ਕਿਉਂ ਲੰਘ ਗਿਆ, ਅਸੀਂ ਲੱਤਾਂ ਖਿੱਚਣ ਵਾਲੇ ਹਾਂ ਇੱਕ ਦੂਜੇ ਦੀਆਂ, ਈਰਖਾਵਾਦੀ ਕਰਦੇ ਹਾਂ ਇੱਕ ਦੂਜੇ ਨਾਲ। ਪਰ ਗੁਰਬਾਣੀ ਇਹ ਚੀਜ਼ਾਂ ਨੂੰ ਸਾਡੀ ਨਫ਼ਰਤ ਹੈ ਮਨ ਵਿੱਚ ਖਤਮ ਕਰਦੀ ਆ। ਜੇ ਰੱਬ ਨੂੰ ਮਿਲਣਾ ਚਾਹੁੰਦਾਗਾ, ਜਿਨ ਪ੍ਰੇਮ ਕੀਓ ਤਿਨ ਹੀ।